ਦੀਆਂ ਵਾ।
ਬਾਰਡਰ ਦੇ ਬੜੇ ਵੀਰ ਜੀ ਮਸਲੇ ਨੇ, ਬਾਰਡਰ ਬੈਲਟ ਦੇ ਬੜੇ ਮਸਲੇ ਨੇ। ਤਾਰ ਤੋਂ ਪਾਰ ਸਾਡੇ ਕਿਸਾਨ ਵੀਰਾਂ ਦੀ ਹਜ਼ਾਰਾਂ ਏਕੜ ਜ਼ਮੀਨ ਆ, ਉਹਦੇ ਮਸਲੇ ਨੇ। ਨਸ਼ੇ ਦਾ ਬੜਾ ਵੱਡਾ ਇਸ਼ੂ ਹੈ ਇੱਥੇ, ਹੋਰ ਬੜੇ ਇੱਥੇ ਇੰਡਸਟਰੀ ਦੀ ਲੋੜ ਆ, ਸਾਡੇ ਨੌਜਵਾਨ ਕਿਸਾਨਾਂ ਵਾਸਤੇ ਰੁਜ਼ਗਾਰ ਦੀ ਲੋੜ। ਆਪਣਾ ਇਸ ਖਡੂਰ ਸਾਹਿਬ ਪਾਰਲੀਮੈਂਟ ਸੀਟ ਦਾ ਯੋਗਦਾਨ ਜਿਹੜਾ ਵਾ ਮੋਦੀ ਸਰਕਾਰ ਦੇ ਵਿੱਚ ਪਾਈਏ, ਤਾਂ ਕਿ ਆਪਣਾ ਨੁਮਾਇੰਦਾ ਉੱਥੇ ਚੁਣ ਕੇ ਜਾਵੇ ਤੇ ਉਹ ਸਾਡੀਆਂ ਮੰਗਾਂ ਜਿਹੜੀਆਂ ਉੱਥੇ ਉਠਾ ਸਕੇ ਤੇ ਉਹਦਾ ਹੱਲ ਕਰਵਾ ਸਕੇ। ਮੈਂ ਇਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਿਸੇ ਵੀ ਟਕਰਾਓ ਵਾਲੀ ਸਥਿਤੀ 'ਚ ਨਾ ਪਈਏ, ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਸਾਡੇ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਜਿੱਤ ਕੇ ਜਾਣ, ਉੱਥੇ ਇਕੱਠੇ ਹੋ ਕੇ ਪੰਜਾਬ ਦੀ ਗੱਲ ਕਰ ਸਕਣ, ਪੰਜਾਬ ਵਾਸਤੇ ਕੋਈ ਵੱਡਾ ਪੈਕੇਜ ਲੈ ਕੇ ਆਉਣ।
ਸ਼ਾਨਦਾਰ, ਮੈਂ ਸਮਝਦਾ ਜੀ ਸ਼ਾਨਦਾਰ ਫੈਸਲਾ ਲਿਆ ਗਿਆ ਭਾਰਤੀ ਜਨਤਾ ਪਾਰਟੀ ਵੱਲੋਂ। ਬਹੁਤ ਹੀ ਉਮਦਾ ਫੈਸਲਾ ਹੈ। ਨਬਜ ਪਛਾਣੀ ਆ ਵਰਕਰਾਂ ਦੀ, ਨਬਜ ਪਛਾਣੀ ਆ ਹਲਕੇ ਦੀ। ਬਹੁਤ ਵਧੀਆ ਸਾਰਥਕ ਫੈਸਲੇ ਦੇ ਰੂਪ ਦੇ ਵਿੱਚ ਇਹ ਹੋਏਗਾ ਜੀ।
ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾ ਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਝੋਲੀ ਵਿੱਚ ਸੀਟ ਜਿਹੜੀ ਉਹ ਪਾਈ ਜਾਏਗੀ।
ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਕਿ ਉਹਨਾਂ ਨੇ ਕਿਰਪਾ ਕੀਤੀ ਆ, ਬਖਸ਼ਿਸ਼ ਹੋਈ ਆ ਕਿ ਇੱਕ ਗਰੀਬ ਨੂੰ ਬੜਾ ਵੱਡਾ ਮਾਣ ਮਿਲਿਆ। ਅਤੇ ਉਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ, ਮੋਦੀ ਸਾਹਿਬ ਜੀ ਦਾ, ਅਮਿਤ ਸ਼ਾਹ ਜੀ ਦਾ, ਸਾਡੇ ਪ੍ਰਧਾਨ ਜੇ ਪੀ ਨੱਡਾ ਜੀ ਦਾ, ਸਾਡੇ ਸਟੇਟ ਦੇ ਇੰਚਾਰਜ ਵਿਜੇ ਰੂਪਾਨੀ ਜੀ ਦਾ, ਸਾਡੇ ਸਟੇਟ ਦੇ ਪ੍ਰਧਾਨ ਜਾਖੜ ਸਾਹਿਬ ਦਾ, ਸਾਡੇ ਸਟੇਟ ਦੇ ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸਲੂ ਜੀ ਦਾ, ਕਿ ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ। ਅਤੇ ਮੈਂ ਉਹਨਾਂ ਸਮੁੱਚੀ ਹਾਈ ਕਮਾਂਡ ਨੂੰ ਇਹ ਵਿਸ਼ਵਾਸ ਵੀ ਦਿਵਾਉਂਦਾ ਕਿ ਗੁਰੂ ਕਿਰਪਾ ਕਰੇ ਅਸੀਂ ਆਪਣੇ ਸਾਰੇ ਵਰਕਰਾਂ ਦੀ ਸਹਿਯੋਗ ਦੇ ਨਾਲ ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਸੀਟ ਜਿਹੜੀ ਹੈ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਸਰ, ਕਿਹੜੀਆਂ ਕਿਹੜੀਆਂ ਮੰਗਾਂ ਹੋਣਗੀਆਂ ਜਿਹੜੀਆਂ ਆਪਣੀਆਂ ਪੰਜਾਬ ਬਾਰਡਰ ਬੈਲਟ ਦੀਆਂ ਵਾ?
ਬਾਰਡਰ ਦੇ ਬੜੇ ਵੀਰ ਜੀ ਮਸਲੇ ਨੇ, ਬਾਰਡਰ ਬੈਲਟ ਦੇ ਬੜੇ ਮਸਲੇ ਨੇ। ਤਾਰ ਤੋਂ ਪਾਰ ਸਾਡੇ ਕਿਸਾਨ ਵੀਰਾਂ ਦੀ ਹਜ਼ਾਰਾਂ ਏਕੜ ਜ਼ਮੀਨ ਆ, ਉਹਦੇ ਮਸਲੇ ਨੇ। ਨਸ਼ੇ ਦਾ ਬੜਾ ਵੱਡਾ ਇਸ਼ੂ ਹੈ ਇੱਥੇ, ਹੋਰ ਬੜੇ ਇੱਥੇ ਇੰਡਸਟਰੀ ਦੀ ਲੋੜ ਆ, ਸਾਡੇ ਨੌਜਵਾਨ ਕਿਸਾਨਾਂ ਵਾਸਤੇ ਰੁਜ਼ਗਾਰ ਦੀ ਲੋੜ ਆ। ਅਤੇ ਮੈਂ ਤਾਂ ਇਹ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਤਕੜੇ ਹੋ ਕੇ, ਜਿਵੇਂ ਕਿ ਦੁਨੀਆ ਦੇ ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਮੋਦੀ ਸਾਹਿਬ ਨੂੰ ਤੀਜੀ ਵਾਰੀ ਫਿਰ ਪ੍ਰਧਾਨ ਮੰਤਰੀ ਬਣਾਉਣਾ, ਅਤੇ ਮੈਂ ਸਾਰੇ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੀ ਆਪਣਾ ਇਸ ਖਡੂਰ ਸਾਹਿਬ ਪਾਰਲੀਮੈਂਟ ਸੀਟ ਦਾ ਯੋਗਦਾਨ ਜਿਹੜਾ ਵਾ ਮੋਦੀ ਸਰਕਾਰ ਦੇ ਵਿੱਚ ਪਾਈਏ, ਤਾਂ ਕਿ ਆਪਣਾ ਨੁਮਾਇੰਦਾ ਉੱਥੇ ਚੁਣ ਕੇ ਜਾਵੇ ਅਤੇ ਉਹ ਸਾਡੀਆਂ ਮੰਗਾਂ ਜਿਹੜੀਆਂ ਉੱਥੇ ਉਠਾ ਸਕੇ ਅਤੇ ਉਹਦਾ ਹੱਲ ਕਰਵਾ ਸਕੇ।
ਕਿਸਾਨ ਵੀਰ ਜਿਹੜੇ ਆ ਵਿਰੋਧ ਕਰਨ ਡਏ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੇਰੇ ਕਿਸਾਨ ਵੀਰ ਸਾਡੇ ਆਪਣੇ ਭਰਾ ਨੇ, ਮੈਂ ਉਹਨਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਨਿਮਰਤਾ ਸਹਿਤ ਕਿ ਆਪਾਂ ਸਾਰੇ ਪੰਜਾਬ ਦੇ ਵਾਸੀ ਹਾਂ, ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ ਤੇ ਜੇਕਰ ਸਾਡਾ ਕੋਈ ਨੁਮਾਇੰਦਾ ਉੱਥੇ ਜਿੱਤ ਕੇ ਜਾਊਗਾ ਤੇ ਤਾਂ ਹੀ ਸਾਡੀ ਗੱਲ ਕਰ ਸਕੂਗਾ। ਜੇ ਸਾਡਾ ਉੱਥੇ ਨੁਮਾਇੰਦਾ ਹੀ ਕੋਈ ਨਾ ਗਿਆ ਤੇ ਸਾਡੀ ਗੱਲ ਕੌਣ ਕਰੂਗਾ? ਸੋ ਮੈਂ ਇਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਿਸੇ ਵੀ ਟਕਰਾਓ ਵਾਲੀ ਸਥਿਤੀ 'ਚ ਨਾ ਪਈਏ। ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਸਾਡੇ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਜਿੱਤ ਕੇ ਜਾਣ, ਉੱਥੇ ਇਕੱਠੇ ਹੋ ਕੇ ਪੰਜਾਬ ਦੀ ਗੱਲ ਕਰ ਸਕਣ, ਪੰਜਾਬ ਵਾਸਤੇ ਕੋਈ ਵੱਡਾ ਪੈਕੇਜ ਲੈ ਕੇ ਆਉਣ, ਸਾਡੇ ਕਿਸਾਨਾਂ ਦੇ ਮਸਲੇ ਜਿਹੜੇ ਆ ਉਹ ਹੱਲ ਕਰਵਾ ਸਕਣ।
ਲੋਕ ਸਭਾ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਜਿਹੜੇ ਮੀਆਂਵਿੰਡ, ਉਹਨਾਂ ਨੂੰ ਬੀਜੇਪੀ ਦੇ ਅਹ, ਉਮੀਦਵਾਰ ਵਜੋਂ ਐਲਾਨਿਆ ਗਿਆ ਹੈ। ਸੋ ਅੱਜ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਕਿ ਤਰਨ ਤਾਰਨ ਦੇ ਜਿਹੜਾ ਕਿ ਜ਼ਿਲ੍ਹਾ ਦਫ਼ਤਰ ਹੈ ਬੀਜੇਪੀ ਦਾ, ਉਸ ਦਫ਼ਤਰ ਦੇ ਵਿੱਚ ਤੁਸੀਂ ਵੇਖ ਸਕਦੇ ਜੋ ਕਿ ਕਿਸ ਤਰ੍ਹਾਂ ਪੱਬਾ ਭਾਰ ਹੋਏ ਨੇ ਔਰ ਖੁਸ਼ੀ ਮਨਾਈ ਜਾ ਰਹੀ ਹੈ ਇਹਨਾਂ ਵੱਲੋਂ ਕਿ ਜਿਹੜੀ ਅੱਜ ਟਿਕਟ ਅਨਾਉਂਸ ਕੀਤੀ ਗਈ ਆ, ਇਹ ਟਿਕਟ ਬੜੀ ਹੀ ਉਮੀਦ ਸੀ ਔਰ ਹੈਗੀ ਵੀ ਸੀ, ਕਿਉਂਕਿ ਬੀਜੇਪੀ ਦਾ ਚਿਹਰਾ ਜਿਹੜਾ ਸੀ ਬਹੁਤ ਜ਼ਰੂਰੀ ਸਾਹਮਣੇ ਆਉਣਾ ਸੀ। ਬਾਕੀ ਜੇ ਅਗਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਵੀ ਮੈਦਾਨ 'ਚ ਨੇ। ਤਾਂ ਉਸ ਤੋਂ ਬਾਅਦ ਅਗਰ ਕਾਂਗਰਸ ਤੇ ਅਕਾਲੀਆਂ ਦੀ ਗੱਲ ਕੀਤੀ ਜਾਵੇ, ਜਿੱਥੇ ਕਿ ਹਜੇ ਕੋਈ ਨਹੀਂ, ਪਰ ਜਿਹੜਾ ਅੱਜ ਇਹ ਵੇਖਣ ਨੂੰ ਮਿਲ ਰਿਹਾ ਹੈ, ਤਾਂ ਅਸੀਂ ਇਹ ਬੀਜੇਪੀ ਪਾਰਟੀ ਵਰਕਰਾਂ ਨਾਲ ਗੱਲ ਕਰਾਂਗੇ। ਇਹ ਕਿਸ ਤਰ੍ਹਾਂ ਵੇਖਦੇ ਜੀ ਅੱਜ ਮਨਜੀਤ ਸਿੰਘ ਮੰਨਾ ਤੁਹਾਡੇ ਜਿਹੜੇ ਲੋਕ ਸਭਾ ਖਡੂਰ ਸਾਹਿਬ ਤੋਂ ਬੀਜੇਪੀ ਪਾਰਟੀ ਦੇ ਉਮੀਦਵਾਰ ਉਤਾਰੇ ਗਏ ਨੇ?
ਸ਼ਾਨਦਾਰ, ਮੈਂ ਸਮਝਦਾ ਜੀ ਸ਼ਾਨਦਾਰ ਫੈਸਲਾ ਲਿਆ ਗਿਆ ਭਾਰਤੀ ਜਨਤਾ ਪਾਰਟੀ ਵੱਲੋਂ। ਬਹੁਤ ਹੀ ਉਮਦਾ ਫੈਸਲਾ ਆ, ਨਬਜ ਪਛਾਣੀ ਆ ਵਰਕਰਾਂ ਦੀ, ਨਬਜ ਪਛਾਣੀ ਆ ਹਲਕੇ ਦੀ। ਬਹੁਤ ਵਧੀਆ ਸਾਰਥਕ ਫੈਸਲੇ ਦੇ ਰੂਪ ਦੇ ਵਿੱਚ ਇਹ ਹੋਏਗਾ ਜੀ, ਅੱਛੇ ਨਤੀ- ਨਤੀਜੇ ਆਉਣਗੇ।
ਤੇ ਕਿਸ ਤਰ੍ਹਾਂ ਵੇਖਦੇ ਜੀ ਜਿਸ ਤਰ੍ਹਾਂ ਕਿ ਇਹ ਲੋਕ ਸਭਾ ਖਡੂਰ ਸਾਹਿਬ ਔਰ ਬੜਾ ਕਹਿੰਦੇ ਕਿ ਬੀਜੇਪੀ ਪਾਰਟੀ ਜਿਹੜਾ ਕਿ ਇਸ ਤਰ੍ਹਾਂ ਛੇੜ ਦੇ ਦਿੱਤੀ ਗਈ ਆ ਆ ਕਹਿੰਦੇ ਅਚਾਨਕ ਔਰ ਬੜਾ ਵਧੀਆ ਕਹਿੰਦੇ ਫੈਸਲਾ ਲਿਆ ਗਿਆ।
ਦੇਖੋ ਜੀ, ਅਚਾਨਕ ਨਹੀਂ ਆ, ਬਹੁਤ ਜ਼ਿਆਦਾ ਜ਼ਮੀਨੀ ਪੱਧਰ ਤੇ ਵਰਕਰਾਂ ਦੇ ਨਾਲ ਜ਼ਮੀਨੀ ਪੱਧਰ ਤੇ ਹਰ ਇੱਕ ਤਰ੍ਹਾਂ ਦਾ ਸਰਵੇ ਕਰਾ ਕੇ ਪਾਰਟੀ ਨੇ ਫੈਸਲਾ ਕੀਤਾ ਆ ਤੇ ਬਹੁਤ ਸੋਚਿਆ ਸਮਝਿਆ ਚੰਗਾ ਫੈਸਲਾ ਕੀਤਾ ਆ। ਹਰੇਕ ਵਰਗ ਜਿਹੜਾ ਆ ਸਰਦਾਰ ਮਨਜੀਤ ਸਿੰਘ ਮੰਨਾ ਦੇ ਨਾਲ ਉੱਠ ਕੇ ਤੁਰ ਪਵੇਗਾ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋ, ਵਹੀਰਾਂ ਘੱਤ ਕੇ ਜਿਹੜੇ ਲੋਕ ਆ ਉਹ ਪਾਰਟੀ ਦੇ ਵਿੱਚ ਸ਼ਾਮਲ ਅੱਗੇ ਵੀ ਹੋਏ ਆ, ਅੱਗੇ ਹੁੰਦੇ ਵੀ ਰਹਿਣਗੇ ਤੇ ਇਹ ਸੀਟ ਹੰਡਰਡ ਪਰਸੈਂਟ ਅਸੀਂ ਜਿੱਤਣ ਵਾਲੇ।
ਕਿੰਨੀ ਕੁ ਖੁਸ਼ੀ ਪਾਈ ਜਾ ਰਹੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਵਰਕਰਾਂ ਦੇ ਵਿੱਚ। ਸਵੇਰ ਤੋਂ ਜਦੋਂ ਦਾ ਪਤਾ ਲੱਗਾ, ਪਤਾ ਤਾਂ ਪਹਿਲਾਂ ਵੀ ਸੀ, ਪਾਰਟੀ ਹਾਈ ਕਮਾਂਡ ਨੇ ਪੂਰੀ ਤਸੱਲੀ ਪ੍ਰਗਟ ਕੀਤੀ ਸੀ, ਵਰਕਰਾਂ ਦਾ ਜ਼ਿਲ੍ਹੇ ਵਿੱਚੋਂ ਫੀਡਬੈਕ ਲਿਆ ਸੀਗਾ। ਇੱਥੇ ਮਨਜੀਤ ਸਿੰਘ ਮੰਨਾ ਜੀ ਨੂੰ ਪੂਰੇ ਇੱਕ ਸਫਲ ਤੇ ਕਾਮਯਾਬ ਕੈਂਡੀਡੇਟ ਤੌਰ ਤੇ ਜਿਹੜੇ ਆ ਵਰਕਰ ਦੇਖ ਰਹੇ ਨੇ ਔਰ ਲੋਕ ਵੀ ਇਸ ਚੀਜ਼ ਦੇ ਵਿੱਚ ਪੂਰੇ ਖੁਸ਼ ਨੇ ਕਿ ਇੱਕ ਇਮਾਨਦਾਰ ਕੰਮ ਕਰਨ ਵਾਲੇ, ਗਰਾਊਂਡ ਲੈਵਲ ਤੇ ਚੱਲਣ ਵਾਲੇ, ਜਿਹੜੇ ਕੰਮ ਕਰਨ ਵਾਲੇ ਜਿਹੜੇ ਵਰਕ ਸਾਡੇ ਮਨਜੀਤ ਸਿੰਘ ਮੰਨਾ ਨੇ, ਉਹ ਨੇਤਾ ਨੇ ਔਰ ਲੋਕ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾ ਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਝੋਲੀ ਵਿੱਚ ਸੀਟ ਜਿਹੜੀ ਉਹ ਪਾਈ ਜਾਏਗੀ।
ਇਹ ਆਮ ਲੋਕ ਵੀ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਕਿਸ ਤਰ੍ਹਾਂ ਵੇਖਦੇ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਿਸ ਤਰ੍ਹਾਂ ਕਰ ਰਹੇ ਹੋ ਕਿ ਤੁਸੀਂ ਬੀਜੇਪੀ ਪਾਰਟੀ ਬਹੁਤ ਵੱਡੀ ਪਾਰਟੀ ਹੈ ਤੇ ਤੁਸੀਂ ਵੀ ਇਹਦੇ ਵਿੱਚ ਹਿੱਸਾ ਬਣੇ ਜੀ?
ਮੈਂ ਕਹਿੰਦਾ ਸਭ ਤੋਂ ਪਹਿਲਾਂ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸੱਤਰ ਸਾਲਾਂ ਦੇ ਵਿੱਚ ਹਲਕਾ ਖਡੂਰ ਸਾਹਿਬ ਜਾਂ ਵਿਧਾਨ ਸਭਾ ਖਡੂਰ ਸਾਹਿਬ, ਲੋਕ ਸਭਾ ਖਡੂਰ ਸਾਹਿਬ ਪਹਿਲੀ ਵਾਰ ਸਾਡੇ ਸਮਾਜ ਨੂੰ, ਐਸਸੀ ਸਮਾਜ ਨੂੰ ਮਾਣ ਇੱਜ਼ਤ ਦਿੱਤਾ। ਸਾਡੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਆ। ਸਾਡੀ ਕੌਮ ਨੂੰ ਇੱਕ ਚੰਗਾ ਜਿਹੜਾ ਸਾਡਾ ਇਨਸਾਨ ਹੈ, ਜਿਹਨੇ ਬਹੁਤ ਵੱਡਾ ਐਕਸਪੀਰੀਅੰਸ ਆ, ਜਿਹਨੇ ਤਿੰਨ ਚਾਰ ਇਲੈਕਸ਼ਨ ਲੜ ਵੀ ਚੁੱਕਾ ਹੈ, ਸਾਨੂੰ ਉਹਦੀ ਮਦਦ ਕਰਨਾ, ਨਾਲ ਉਹਦੇ ਚੱਲਣ ਦਾ ਤੇ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਦਿਨ ਰਾਤ ਇੱਕ ਕਰਕੇ ਪੂਰੇ ਸਮਾਜ ਨੂੰ, ਇਸ ਗਰੀਬ ਪਰਿਵਾਰਾਂ ਨੂੰ ਸਾਰਿਆਂ ਨਾਲ ਜੋੜਾਂਗੇ ਤੇ ਸਰਦਾਰ ਮਨਜੀਤ ਸਿੰਘ ਮੰਨਾ ਤੇ ਹਰਜੀਤ ਸਿੰਘ ਸੰਧੂ ਦੀ ਪੂਰੀ ਜਿੱਤ ਕਰਾਵਾਂਗੇ।
ਅ, ਬਿਲਕੁਲ ਜੀ, ਐਸਸੀ, ਬੀਸੀ ਔਰ ਜਨਰਲ ਜਿਸ ਤਰ੍ਹਾਂ ਕਿ ਵੇਖਣ ਨੂੰ ਮਿਲਦਾ ਹੈ, ਕਿਸ ਤਰ੍ਹਾਂ ਵੇਖਦੇ ਜੀ ਮਨਜੀਤ ਸਿੰਘ ਮੰਨਾ ਤੁਹਾਡੇ ਜਿਹੜੇ ਕਿ ਲੋਕ ਸਭਾ ਖਡੂਰ ਸਾਹਿਬ ਤੋਂ ਉਤਾਰੇ ਗਏ ਨੇ?
ਉਹ ਜੀ ਹਰ ਬਰਾਦਰੀ ਨੂੰ, ਹਰ ਵਰਗ ਨੂੰ ਪਿਆਰ ਕਰਦੇ ਆ। ਜੋ ਅੱਜ ਮੈਨੂੰ ਤਕਰੀਬਨ ਉਹਨਾਂ ਦੇ ਨਾਲ ਅੱਜ ਚੌਵੀ ਪੰਜੀ ਸਾਲ ਹੋ ਗਏ ਚੱਲਦਿਆਂ ਨੂੰ, ਉਹਨਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਮਤਲਬ ਫਰਕ ਨਹੀਂ ਵੀ ਕੋਈ ਵੀ ਜ- ਕਿਸੇ ਜਾਤੀ ਦਾ ਜਾਂ ਉਹਦੀ ਜਾਤੀ ਦਾ ਕੋਈ ਨਹੀਂ, ਉਹ ਸਾਰਿਆਂ ਨੂੰ ਭਰਾਵਾਂ ਵਾਂਗੂ ਵਰਤਦੇ ਆ। ਹਰ ਇੱਕ ਦੇ ਦੁੱਖ ਸੁੱਖ ਦੇ ਵੇਲੇ ਉਹ ਭਿਆਲ ਹੁੰਦੇ, ਹਰ ਦੁੱਖ ਸੁੱਖ ਦੇ ਵੇਲੇ ਸ਼ਾਮਲ ਹੁੰਦੇ।
ਕਿੰਨੀ ਕੁ ਖੁਸ਼ੀ ਤੁਹਾਡੇ ਵਿੱਚ ਪਾਈ ਜਾ ਰਹੀ?
ਮੈਂ ਨਾ ਜੀ ਖੁਸ਼ੀ ਦਾ ਟਿਕਾਣਾ ਹੀ ਕੋਈ ਨਹੀਂ। ਦੁਪਹਿਰ ਦੇ ਜਦੋਂ ਖਬਰ ਮਿਲੀ ਆ ਨਾ, ਉਦੋਂ ਦਾ ਤੇ ਸਾਡੇ ਸਾਡੇ ਨਿਆਣੇ ਤੱਕ ਨੱਚਣ ਲੱਗ ਪਏ ਜੀ ਕਿ ਸਾਨੂੰ ਇਮਾਨਦਾਰ, ਇੱਕ ਵਫਾਦਾਰ ਔਰ ਮੇਲ ਮਿਲਾਪੜਾ। ਸਭ ਤੋਂ ਵੱਡੀ ਗੱਲ ਹੈ ਵੀ ਜਿੰਨਾ ਚਿਰ ਉਹਨਾਂ ਨੂੰ ਹੋ ਗਿਆ ਵਾ ਸਿਆਸਤ ਵਿੱਚ, ਅਜੇ ਤੱਕ ਉਹਨਾਂ ਦੇ ਕੋਈ ਦਾਗ ਨਹੀਂ।
ਸੋ ਬੀਜੇਪੀ ਪਾਰਟੀ ਦੇ ਵਿੱਚ ਜਿਹੜੇ ਵਰਕਰਾਂ ਵਿੱਚ ਜਿਹੜੇ ਕਿ ਵੇਖਣ ਨੂੰ ਮਿਲਦਾ ਯੂਥ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ। ਤਾਂ ਮੌਕਾ ਜਿਹੜਾ ਹੈ ਕਿ ਹੁਣ ਲੋਕ ਸਭਾ ਖਡੂਰ ਸਾਹਿਬ ਇਹ ਵਿਚਰਿਆ ਜਾਵੇਗਾ, ਕਿਉਂਕਿ ਇਹ ਜਿਹੜੀ ਸੀਟ ਹੈ ਉਹ ਇਹ ਜਿੱਤਣੀ ਵੀ ਕਹਿੰਦੇ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜਾ ਇੱਥੋਂ ਦਾ ਨੀਂਹ ਪੱਥਰ ਜਿਹੜਾ ਵਾ ਸਭ ਤੋਂ ਵੱਡਾ ਸਾਬਤ ਹੋਏਗਾ ਕਿ ਮਾਝੇ ਦੇ ਵਿੱਚ ਔਰ ਮਾਝੇ ਦੇ ਖਾਸ ਖਡੂਰ ਸਾਹਿਬ, ਲੋਕ ਸਭਾ ਖਡੂਰ ਸਾਹਿਬ ਇਹ ਮੰਨੀ ਹੋਈ ਸੀਟ ਹੈ, ਕਿਉਂਕਿ ਅਗਰ ਇੱਥੇ ਮੁਕਾਬਲੇ ਨੇ ਤਾਂ ਹੋਰ ਵੀ ਅਜੇ ਪਾਰਟੀਆਂ ਆਉਣਗੀਆਂ, ਪਰ ਵੇਖਣਾ ਹੋਏਗਾ ਕਿ ਇਹ ਸੀਟ ਕਿਸ ਦੀ ਝੋਲੀ 'ਚ ਜਾਂਦੀ ਹੈ ਔਰ ਕੌਣ ਦਾ ਇਸਦਾ ਦਾਅਵੇਦਾਰ ਬਣਦਾ ਹੈ, ਕਿਉਂਕਿ ਹਰ ਕੋਈ ਆਪਣਾ ਹੀ ਆਪਣਾ ਜ਼ੋਰ ਲਗਾਏਗਾ, ਪਰ ਜਿਹੜੀਆਂ ਉਮੀਦਾਂ ਨੇ ਬੀਜੇਪੀ ਪਾਰਟੀ ਦੇ ਵਿੱਚ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲਦੀ ਹੈ ਔਰ ਖੁਸ਼ੀ ਵੀ ਪਾਈ ਜਾ ਰਹੀ ਹੈ। ਵੀਕੇ ਭਾਰਗਵ ਦੇ ਨਾਲ reporter Vijay Kumar, Pro Channel two T V, Tarn Taran.